ਹਾਂਜੀ, ਗੁੱਡ ਮਾਰਨਿੰਗ। ਸੋ ਅਸੀਂ ਪਹੁੰਚ ਗਏ ਨਿਊ ਜਲਪਾਈਗੁਰੀ ਸਟੇਸ਼ਨ ਤੇ, ਤੇ ਇਹ ਹੈ ਜੀ ਵੰਦੇ ਭਾਰਤ ਐਕਸਪ੍ਰੈਸ। ਤੁਸੀਂ ਬਲੂ ਵਾਈਟ ਵਾਲੀ ਦੇਖੀ ਹੋਣੀ ਹੈ ਕਿ ਰੈੱਡ ਗ੍ਰੇ ਵਾਲੀ ਨਵੀਂ ਸਟਾਰਟ ਹੋਈ ਹੈ। ਸੋ ਇਹਦੇ ਵਿੱਚ ਅਸੀਂ ਹੁਣ ਚੱਲਾਂਗੇ, ਪਟਨਾ ਤੱਕ ਦਾ ਸਫ਼ਰ ਕਰਾਂਗੇ, ਠੀਕ ਹੈ ਜੀ, ਜਿਹੜੀ ਕਿ 6 ਘੰਟੇ ਦੇ ਵਿੱਚ ਹੀ ਪਟਨਾ ਸਾਨੂੰ ਪਹੁੰਚਾ ਦਊਗੀ। ਔਰ ਵੈਸੇ ਜਿਹੜਾ ਅਪਰੋਕਸੀਮੇਟ ਜਿਹੜਾ ਹੈਗਾ 14 ਘੰਟੇ ਲੱਗਦੇ ਆ ਜਲਪਾਈਗੁਰੀ ਤੋਂ ਪਟਨਾ ਦੇ, ਬਟ ਇਹ 6 ਘੰਟੇ ਦੇ ਵਿੱਚ ਪਹੁੰਚ ਜਾਏਗੀ ਉੱਥੇ। ਸੋ ਬਹਿੰਦੇ ਹਾਂ, ਸੀਟ ਦੇਖਦੇ ਹਾਂ ਪਹਿਲਾਂ। ਸੋ ਲੋ ਜੀ, ਆਪਾਂ ਨੂੰ ਸੀਟ ਮਿਲ ਗਈ ਆ। ਵੰਦੇ ਭਾਰਤ ਐਕਸਪ੍ਰੈਸ ਟ੍ਰੇਨ ਦੇ ਵਿੱਚ ਆਪਾਂ ਬੈਠ ਗਏ ਆ ਤੇ ਹੁਣ ਸਾਡਾ ਸਹੀ ਜਿਹੜਾ ਹੈਗਾ 5:05 ਹੋਣ ਵਾਲੇ ਆ ਤੇ 5:15 ਤੇ ਇਹਦੇ ਚੱਲਣ ਦਾ ਟਾਈਮ ਹੈ। ਇੱਕ ਵਾਰੀ ਮੈਂ ਤੁਹਾਨੂੰ ਟ੍ਰੇਨ ਵੀ ਅੰਦਰੋਂ ਦੀ ਦਿਖਾ ਦਿੰਦਾ। ਬੜੀ ਵਧੀਆ ਟ੍ਰੇਨ, ਕਲਾਸਿਕ ਟ੍ਰੇਨ ਬਣੀ ਹੋਈ ਹੈ, ਤੁਸੀਂ ਦੇਖ ਸਕਦੇ ਹੋ, ਠੀਕ ਹੈ ਜੀ। ਵੰਦੇ ਭਾਰਤ ਟ੍ਰੇਨ ਹੈ ਤੇ ਇੰਡੀਆ ਦੀ ਸਭ ਤੋਂ ਜਿਹੜੀ ਬੈਸਟ ਟ੍ਰੇਨ ਹੈ ਇਸ ਟਾਈਮ ਇਹੀ ਮੰਨੀ ਜਾਂਦੀ ਹੈ, ਵੰਦੇ ਭਾਰਤ ਐਕਸਪ੍ਰੈਸ, ਠੀਕ ਹੈ ਜੀ। ਤੇ ਉਹ ਤੁਸੀਂ ਦੇਖ ਸਕਦੇ ਸਾਰੀ ਆਪਣਾ, ਔਰ ਇਹਦੇ ਉੱਪਰ ਲਗੇਜ ਬਣਿਆ ਸੀ, ਲਗੇਜ ਵੀ ਰੱਖਤੇ। ਕਾਫੀ ਖੁੱਲ੍ਹਾ ਹੈ, ਤੁਸੀਂ ਆਪਣਾ ਜਿੰਨਾ ਮਰਜ਼ੀ ਵੱਡਾ ਬੈਗ ਹੋਵੇ ਆਰਾਮ ਨਾਲ ਰੱਖ ਸਕਦੇ ਹੋ, ਕਾਫੀ ਖੁੱਲ੍ਹਾ ਹੈਗਾ ਆ। ਤੇ ਇਹ ਟਾਰਚ ਵਗੈਰਾ ਲੱਗੀਆਂ ਹੋਈਆਂ ਨੇ, ਠੀਕ ਹੈ ਜੀ। ਟੱਚ ਪੈਨਲ ਦੇ ਨਾਲ ਟਾਰਚ ਆ ਸਾਰੀਆਂ, ਤੁਸੀਂ ਲਾਈਟ ਵਗੈਰਾ ਦੀ ਯੂਜ਼ ਕਰਨਾ ਕਰ ਸਕਦੇ ਹੋ ਤੇ ਇੱਥੋਂ ਹੀ ਆਪਾਂ ਇਹਨੂੰ ਬੰਦ ਕਰ ਸਕਦੇ ਹਾਂ, ਠੀਕ ਹੈ। ਮਸਤ ਵਧੀਆ। ਤੇ ਬਾਕੀ ਇਹਦੀ ਅਗਰ ਤੁਹਾਨੂੰ ਨਹੀਂ ਆਪਾਂ ਧੁੱਪ ਆ ਰਹੀ ਹੈ ਜਾਂ ਕੁਛ ਇੱਦਾਂ ਦਾ, ਤਾਂ ਇਹ ਸਿਸਟਮ ਤੁਸੀਂ ਬੰਦ ਕਰ ਸਕਦੇ ਹੋ, ਅਦਰਵਾਈਜ਼ ਇਹਨੂੰ ਖੋਲ੍ਹ ਸਕਦੇ ਹੋ। ਬਾਕੀ ਇਹ ਫੁੱਲ ਏਸੀ ਹੈ, ਕੋਈ ਦਿੱਕਤ ਨਹੀਂ ਹੈ। ਤੇ ਕਨਫਰਮ ਜਿਹੜੀ ਹੈਗੀ ਸੀਟ ਕੰਫਰਟੇਬਲ ਆ ਪੂਰੀ, ਵਧੀਆ। ਅਸੀਂ ਬੈਠੇ ਹਾਂ। ਸੁਖਨ ਦੇਖ ਰਿਹਾ ਕਿ ਮੈਂ ਵਲੌਗ ਬਣਾਉਣਾ, ਹੁਣ ਕੁਨਾਲ ਬਣਾਵੇ ਫਿਰ ਮੈਂ ਬਣਾਉਂਗਾ। ਸੁਖਨ ਨੇ ਬੈਗ ਉੱਪਰ ਰੱਖਤੇ ਆ। ਸੋ ਚੱਲਦੇ ਹਾਂ, ਹੁਣ ਤੁਹਾਨੂੰ ਪਟਨਾ ਸਾਹਿਬ ਦਾ ਨਜ਼ਾਰਾ ਦਿਖਾਵਾਂਗੇ, ਅੱਗੇ ਗੁਰਦੁਆਰਾ ਸਾਹਿਬ ਲੈ ਕੇ ਚੱਲਾਂਗੇ ਤੇ ਰਸਤੇ 'ਚ ਜੇ ਕੋਈ ਹੋਰ ਵਧੀਆ ਕੋਈ ਸਟੇਸ਼ਨ ਆਉਂਦਾ ਜਾਂ ਕੁਛ ਹੋਰ ਆਉਂਦਾ, ਤੁਹਾਨੂੰ ਉਹ ਵੀ ਦਿਖਾਵਾਂਗੇ। ਚਲੋ ਜੀ, ਟ੍ਰੇਨ ਚੱਲ ਪਈ ਹੈਗੀ ਆ ਤੇ ਟ੍ਰੇਨ ਜਿਹੜੀ ਹੈਗੀ ਆ ਆਪਣੇ ਐਗਜ਼ੈਕਟ ਟਾਈਮ ਦੇ ਉੱਤੇ ਜਿਹੜੀ ਚੱਲ ਪਈ ਹੈਗੀ 5:15, ਠੀਕ ਹੈ ਜੀ। ਤੁਸੀਂ ਦੇਖ ਸਕਦੇ ਹੋ ਟ੍ਰੇਨ ਆਪਣੇ ਸਟੇਸ਼ਨ ਤੋਂ ਬਾਹਰ ਜਾ ਰਹੀ ਹੈ ਹੌਲੀ ਹੌਲੀ। ਔਰ ਇਹਦੇ 'ਚ ਇੱਕ ਖਾਸੀਅਤ ਵੀ ਇਹ ਵੀ ਹੈ ਕਿ ਜਦੋਂ ਟ੍ਰੇਨ ਦੇ ਦਰਵਾਜ਼ੇ ਬੰਦ ਹੁੰਦੇ ਆ, ਇਹ ਪਹਿਲਾਂ ਬੋਲ ਕੇ ਦੱਸਦੇ ਆ ਕੰਪਿਊਟਰਾਈਜ਼ ਕਿ ट्रेन के दरवाज़े बंद हो रहे हैं, कृपया अंदर वाले अंदर हो जाएं, बाहर वाले बाहर हो जाएं। ਸੋ ਮੌਸਮ ਦੀ ਗੱਲ ਕਰਾਂ ਤਾਂ ਬੱਦਲ ਹੈ ਕਾਫੀ ਅੱਜ ਇੱਥੇ ਤੇ ਰਾਤ ਵੀ ਕਾਫੀ ਬਾਰਿਸ਼ ਹੋਈ ਹੈ। ਮੈਨੂੰ ਲੱਗਦਾ ਅੱਜ ਵੀ ਸ਼ਾਇਦ ਬਾਰਿਸ਼ ਹੋ ਸਕਦੀ ਹੈ ਕਿਉਂਕਿ ਪਹਾੜੀ ਏਰੀਆ ਮੋਸਟਲੀ। ਤੇ ਆ ਤੁਸੀਂ ਦੇਖ ਸਕਦੇ ਹੋ। ਔਰ ਇੱਥੇ ਇੱਕ ਚੀਜ਼ ਹੋਰ ਵੀ ਹੈ, ਜਦੋਂ ਟ੍ਰੇਨ ਚੱਲਦੀ ਹੈ ਇਹਦੀ ਸਪੀਡ ਵੀ ਦੱਸਦੇ ਆ ਪ੍ਰੋਪਰ। ਉਹਦੇ ਤੇ ਸਾਹਮਣੇ ਉਹ ਸਕਰੀਨ ਲੱਗੀ, ਗ੍ਰੀਨ ਸਕਰੀਨ ਤੇ, ਉੱਤੇ ਸਪੀਡ ਵੀ ਆਉਂਦੀ ਵੀ ਕਿੰਨੇ ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਨਾਲ ਇਹ ਟ੍ਰੇਨ ਚੱਲ ਰਹੀ ਹੈ। ਉਹ ਦੇਖੋ ਹੁਣ 15 ਕਿਲੋਮੀਟਰ ਆ ਰਿਹਾ, ਤੁਹਾਨੂੰ ਮੈਂ ਦਿਖਾ ਦਿੰਦਾ।
ਠੀਕ ਹੈ ਜੀ, 15 ਕਿਲੋਮੀਟਰ ਆ ਰਿਹਾ। ਇਸ ਤੋਂ ਬਾਅਦ ਵੱਧ ਜੂਗੀ ਜਦੋਂ, ਉਦੋਂ ਫਿਰ ਤੁਹਾਨੂੰ ਦਿਖਾਵਾਂਗੇ। ਬਾਕੀ ਤੁਸੀਂ ਦੇਖ ਸਕਦੇ ਹੋ ਇੱਕ ਵਾਰ ਇੱਧਰ ਦਾ ਵੀ ਨਜ਼ਾਰਾ ਦੇਖ ਸਕਦੇ ਹੋ, ਜਾਲੀਆਂ ਕੀਤੀਆਂ ਉੱਧਰ ਪਹਾੜੀ ਦਾ ਸਾਰੀ ਸਾਹਮਣੇ, ਤੇ ਇੱਧਰ ਕਲੀਅਰ ਹੈ ਕਿਉਂਕਿ ਆਪਾਂ ਇਸ ਜਾਲੀ ਉੱਪਰ ਕੀਤੀ ਹੋਈ, ਬਟ ਉੱਧਰ ਜਾਲੀ ਨੀਚੇ ਹੈ, ਇਸ ਕਰਕੇ ਨਹੀਂ ਪਤਾ ਲੱਗਦਾ ਇੰਨਾ। ਤੇ ਚਲੋ ਬਾਕੀ ਦੇਖਦੇ ਹਾਂ ਅੱਗੇ। ਤਾਂ ਇਹਦੀ ਸਪੀਡ ਹੁਣ ਇੱਕਦਮ ਬੂਸਟ ਹੋ ਗਈ।
न्यू जलपाईगुड़ी स्टेशन से आने वाले सभी यात्रियों का स्वागत करती है।
ਤੇ ਹੁਣ ਇਹਦੀ ਸਪੀਡ ਬੂਸਟ ਹੋ ਗਈ ਇੱਕ ਵਾਰ ਤਾਂ। ਲੇਕਿਨ ਇਹਦੇ ਵਿੱਚ ਇੱਕ ਮੈਂ ਦੱਸ ਦਵਾਂ, ਇਹਦੇ 'ਚ ਅਸੀਂ ਪਹਿਲੀ ਵਾਰ ਬੈਠੇ ਹਾਂ, ਬਟ ਬੈਠਣ ਵਾਲੇ ਨੂੰ ਇੱਕ ਗੱਲ ਦੱਸ ਦਵਾਂ ਇਹਦੇ 'ਚ।
Indian Railways welcomes all passengers boarding from New Jalpaiguri station.
ਤਾਂ ਇਸ ਟ੍ਰੇਨ ਦੇ ਵਿੱਚ ਬੈਠਣ ਵਾਲੇ ਨੂੰ ਮੈਂ ਇੱਕ ਗੱਲ ਦੱਸ ਦੇਵਾਂ ਕਿ ਇਹਦੇ ਵਿੱਚ ਬਹਿ ਕੇ ਇੱਦਾਂ ਲੱਗਦਾ ਜਿੱਦਾਂ ਬੰਦਾ ਜਹਾਜ਼ 'ਚ ਬੈਠ ਗਿਆ।
किशनगंज। अगला स्टेशन किशनगंज है।
ਸੋ ਇਹਦੇ ਵਿੱਚ ਇੱਕ ਨਵੀਂ ਚੀਜ਼ ਦੇਖਣ ਨੂੰ ਮਿਲਦੀ ਹੈ ਜੋ ਅਸੀਂ ਵੀ ਟਰਾਈ ਕੀਤਾ। ਤੇ ਦੇਖਿਆ ਜਾਵੇ ਤਾਂ ਇਹਨਾਂ ਸੀਟਾਂ ਤੇ ਕੋਈ ਸਕਰੀਨ ਤਾਂ ਨਹੀਂ ਲੱਗੀ ਹੋਏਗੀ, ਹੈ ਨਾ? ਤੇ ਪਰ ਤੁਸੀਂ ਜਿਹੜਾ ਹੈਗਾ ਖਾਣਾ ਵਗੈਰਾ ਖਾਣਾ ਹੋਵੇ, ਉਹਦੇ ਲਈ ਆਪਸ਼ਨ ਬਣੀ ਹੋਈ ਹੈ। ਪੂਰਾ ਰੈਕ ਬਣਿਆ ਹੁੰਦਾ ਹੈ, ਇੱਥੇ ਆਪਾਂ ਰੱਖ ਕੇ ਖਾਣਾ ਵਗੈਰਾ ਖਾ ਸਕਦੇ ਹਾਂ। ਲੇਕਿਨ ਜਿਹੜੀ ਮੇਨ ਗੱਲ ਆਪਾਂ ਕਰ ਰਹੇ ਹਾਂ, ਉਹ ਇਸ ਗੱਲ ਦੀ ਕਰ ਰਹੇ ਹਾਂ। ਇੱਕ ਮਿੰਟ, ਮੈਂ ਬੈਗ ਟੰਗ ਲਾਂ, ਤੁਹਾਨੂੰ ਦੱਸਦਾ ਫਿਰ। ਉਹ ਟੰਗਿਆ ਜਾ ਭਰਾਵਾ। ਹਾਂ, ਤਾਂ ਮੇਨ ਗੱਲ ਮੈਂ ਇਹ ਦੱਸਦਾ ਤੁਹਾਨੂੰ, ਇਹਦੇ ਵਿੱਚ ਸਾਨੂੰ ਇੱਕ ਚੀਜ਼ ਨਵੀਂ ਦੇਖਣ ਨੂੰ ਮਿਲੀ ਹੈ। ਅਗਰ ਤੁਸੀਂ ਬੋਰ ਹੋ ਰਹੇ ਹੋ, ਗਾਣਾ ਸੁਣਨਾ ਚਾਹੁੰਦੇ ਹੋ, ਫਿਲਮ ਦੇਖਣਾ ਚਾਹੁੰਦੇ ਹੋ, ਹਿੰਦੀ ਪੰਜਾਬੀ ਗਾਣੇ ਸੁਣਨਾ ਚਾਹੁੰਦੇ ਹੋ, ਹਿੰਦੀ ਪੰਜਾਬੀ ਮੂਵੀ ਦੇਖਣਾ ਚਾਹੁੰਦੇ ਹੋ ਜਾਂ ਹਿੰਦੀ ਪੰਜਾਬੀ ਟੀਵੀ ਸ਼ੋਅ ਦੇਖਣਾ ਚਾਹੁੰਦੇ ਹੋ, ਤਾਂ ਇਹਦੀ ਵਾਈਫਾਈ ਵਾਲੀ ਆਪਸ਼ਨ 'ਤੇ ਤੁਸੀਂ ਜਾਣਾ ਹੈ।
ਉਸ 'ਤੇ ਕਲਿੱਕ ਕਰੋਗੇ ਤਾਂ ਇੱਕ ਸਕਰੀਨ ਓਪਨ ਹੋ ਜਾਂਦੀ ਹੈ। ਉਸ ਸਕਰੀਨ ਦੇ ਵਿੱਚ ਜਾ ਕੇ ਤੁਸੀਂ movie, songs, TV show enjoy ਕਰ ਸਕਦੇ ਹੋ ਲਾਈਵ, ਠੀਕ ਹੈ, ਅਗਰ ਤੁਹਾਡੇ ਕੋਲ ਇੰਟਰਨੈਟ ਨਹੀਂ ਹੈ ਤਾਂ ਵੀ, ਠੀਕ ਹੈ ਜੀ। ਇਹ ਬਹੁਤ ਵਧੀਆ ਚੀਜ਼ ਲੱਗੀ ਮੈਨੂੰ ਕਿ ਕੋਈ ਬੰਦਾ ਅਗਰ ਬੋਰ ਹੁੰਦਾ ਤਾਂ ਆਪਣਾ ਗਾਣੇ ਵਗੈਰਾ ਸੁਣ ਸਕਦਾ ਹੈ, ਟੀਵੀ ਵਗੈਰਾ ਦੇਖ ਸਕਦਾ ਹੈ, ਮੂਵੀ ਵਗੈਰਾ ਦੇਖ ਸਕਦਾ ਹੈ। ਔਰ ਮੂਵੀ, ਟੀਵੀ ਔਰ ਗਾਣੇ ਦੀ ਮੈਂ ਗੱਲ ਕਰਾਂ ਤਾਂ ਤੁਹਾਡੇ ਕੋਲ ਹਿੰਦੀ ਲੈਂਗੁਏਜ ਦੇ ਵਿੱਚ ਹੈ, ਤੇਲਗੂ ਹੈ, ਠੀਕ ਹੈ ਜੀ, ਇੰਗਲਿਸ਼ Song ਹੈ, ਸਾਰੇ ਹਰ ਤਰ੍ਹਾਂ ਦੀ ਫੈਸਿਲਿਟੀ ਮਿਲਦੀ ਹੈ। ਬਹੁਤ ਵਧੀਆ ਲੱਗਿਆ ਮੈਨੂੰ ਇਹ। ਤੇ ਬਾਕੀ ਬਾਰਿਸ਼ ਕਾਫੀ ਹੋਈ ਹੈ ਇੱਥੇ ਤੇ ਅਸੀਂ ਹੁਣ ਦੋ ਸਟੇਸ਼ਨ ਅੱਗੇ ਆ ਚੁੱਕੇ ਹਾਂ, ਲੇਕਿਨ ਟ੍ਰੇਨ ਨਹੀਂ ਉੱਥੇ ਸਟਾਪ ਹੋਈ ਕਿਉਂਕਿ ਇਹ ਵੱਡੇ ਸਟੇਸ਼ਨ 'ਤੇ ਰੁਕਦੀ ਹੈ ਟ੍ਰੇਨ, ਛੋਟੇ ਸਟੇਸ਼ਨ 'ਤੇ ਇਹਦਾ ਸਟਾਪ ਨਹੀਂ ਹੁੰਦਾ। ਤੇ ਪਰ ਬਾਰਿਸ਼ ਕਾਫੀ ਹੋਈ ਹੈ, ਪਿੱਛੇ ਬਹੁਤ ਪਾਣੀ ਖੜ੍ਹਾ ਆਲਰੇਡੀ ਤੇ ਟ੍ਰੇਨ ਸਲੋ ਹੋ ਚੁੱਕੀ ਹੈ। I think ਕੋਈ ਦਰਿਆ ਵਗੈਰਾ ਕ੍ਰੋਸ ਕਰ ਰਹੀ ਨੇ, ਕਿਉਂਕਿ ਇਸ ਸਾਈਡ ਦਰਿਆ ਕਾਫੀ ਨੇ ਤੇ ਸਲੋ ਹੋ ਜਾਂਦੀ ਟ੍ਰੇਨ। ਤੇ ਬਾਕੀ ਦੇਖਦੇ ਹਾਂ ਜੀ। ਸੋ ਲਓ ਜੀ, ਆਪਾਂ ਜਿਹੜੀ ਹੈਗੀ ਇਹਦੇ ਵਿੱਚ ਕੌਫੀ ਆਰਡਰ ਕੀਤੀ ਸੀਗੀ ਤੇ ਕੌਫੀ ਆ ਚੁੱਕੀ ਹੈ, ਠੀਕ ਹੈ ਜੀ। ਔਰ ਇਹਦਾ ਕੱਪ ਦੀ ਮੈਂ ਗੱਲ ਕਰਾਂ ਤਾਂ ਕੱਪ 'ਤੇ ਵੀ ਪੂਰਾ ਮੈਂਸ਼ਨ ਹੈ ਵੰਦੇ ਭਾਰਤ ਐਕਸਪ੍ਰੈਸ, ਠੀਕ ਹੈ ਜੀ। ਨਾਲ ਇਹਨਾਂ ਨੇ ਬਿਸਕੁਟ ਦਿੱਤੇ ਆ। ਮੇਰੇ ਖਿਆਲ ਬਿਸਕੁਟ ਤਾਂ ਵਾਹਵਾ ਦੇ ਤੇ, ਮੈਨੂੰ ਲੱਗਦਾ ਮੇਰਾ ਮਹੀਨਾ ਲੰਘ ਹੀ ਜਾਣਾ ਬਿਸਕੁਟਾਂ ਨਾਲ ਤਾਂ। ਤੇ ਇੱਕ ਬਿਸਕੁਟ ਹੈਗਾ ਇਹਦੇ ਵਿੱਚ, ਠੀਕ ਹੈ। ਮੈਨੂੰ ਲੱਗਦਾ ਮੇਰਾ ਮਹੀਨਾ ਵਧੀਆ ਲੰਘ ਜੂ ਬਿਸਕੁਟਾਂ ਨਾਲ। ਤੇ ਪਿੱਛੇ ਕਾਗਜ਼ ਰੱਖਿਆ, ਮਤਲਬ ਵਧੀਆ ਹੈ, ਸਾਫ਼ ਸਫਾਈ ਪੂਰੀ ਹੈ। ਬਾਕੀ ਟੇਸਟ ਕਰਕੇ ਦੇਖਦੇ ਹਾਂ ਕਿੱਦਾਂ ਦਾ ਹੈ, ਠੀਕ ਹੈ ਜੀ। ਕਾਫੀ ਸਟਰੋਂਗ ਕਾਫੀ ਹੈ, ਪਰ ਵਧੀਆ, ਮਤਲਬ ਉੱਦਾਂ ਦਾ ਨਹੀਂ ਹੈ ਕਿ ਜਿੱਦਾਂ ਤੁਸੀਂ ਦੇਖ ਸਕਦੇ ਹੋ, ਵਧੀਆ ਚੀਜ਼, ਵਧੀਆ ਸਵਾਦ ਹੈ। ਤੇ ਆਪਾਂ ਇਹਨਾਂ ਦਾ ਬਿਸਕੁਟ ਦਾ ਵੀ ਟੇਸਟ ਕਰਕੇ ਦੇਖਦੇ ਹਾਂ। ਸੋ ਇਹ ਹੈ ਜੀ ਬਿਸਕੁਟ ਜਿਹੜਾ ਉਹਦੇ ਵਿੱਚੋਂ ਨਿਕਲਿਆ, ਦੋ ਬਿਸਕੁਟ ਆਉਂਦੇ ਆ ਔਰ ਇੱਕ ਅਸੀਂ ਕੱਢ ਲਿਆ, ਇੱਕ ਹਾਲੇ ਵੀ ਪਿਆ। ਤੇ ਆਪਾਂ ਖਾ ਕੇ ਦੇਖਦੇ ਹਾਂ ਕਿੱਦਾਂ ਦਾ ਟੇਸਟ ਹੈ। ਅਗਰ ਕਹੀਏ ਤਾਂ ਥੋੜ੍ਹਾ ਜਿਹਾ ਮਤਲਬ ਘੱਟ ਸ਼ੂਗਰ ਵਾਲਾ ਬਿਸਕੁਟ ਹੈ ਇਹ, ਜ਼ਿਆਦਾ ਸ਼ੂਗਰ ਨਹੀਂ ਹੈ ਇਹਦੇ ਵਿੱਚ, ਨਾਰਮਲੀ ਹੈ। ਤਾਂ ਹੋ ਸਕਦਾ ਬੇਸਿਕਲੀ ਉਹਦੇ ਵਾਸਤੇ ਬਣਾਇਆ ਹੋਵੇ ਕਿਉਂਕਿ ਅੱਜ ਕੱਲ੍ਹ ਮੋਸਟਲੀ 60 ਤੋਂ 70% ਲੋਕਾਂ ਨੂੰ ਜਿਹੜੀ ਹੈਗੀ ਸ਼ੂਗਰ ਹੋਈ ਹੋਈ ਹੈ, ਉਹਦੇ ਕਰਕੇ ਮਿੱਠਾ ਘਟਾ ਰਹੇ ਲੋਕ, ਔਰ ਜਿਨ੍ਹਾਂ ਨੂੰ ਨਹੀਂ ਹੈ ਉਹ ਵੀ ਡਰਦੇ ਮਾਰੇ ਘਟਾ ਰਹੇ ਆ। ਸੋ ਉਹਦੇ ਕਰਕੇ ਮਤਲਬ ਇਹ ਸ਼ਾਇਦ ਸ਼ੂਗਰ ਘੱਟ ਵਾਲੇ ਬਣਾਏ ਹੋਏ ਨੇ। ਬਾਕੀ ਮੈਂ ਗੱਲ ਕਰਾਂ ਤੇ ਜ਼ਿੰਦਗੀ ਵਿੱਚ ਹਮੇਸ਼ਾ ਖਾਂਦੇ ਪੀਂਦੇ ਰਹੋ, ਘੁੰਮਦੇ ਫਿਰਦੇ ਰਹੋ, ਕਿ ਜ਼ਿੰਦਗੀ ਦਾ ਭਰੋਸਾ ਤਾਂ ਕੋਈ ਨਹੀਂ ਹੈ ਕਿ ਕਦੋਂ ਤੱਕ ਹੈਗੇ, ਕਦੋਂ ਤੱਕ ਨਹੀਂ ਹੈਗੇ। ਪਰ ਇੰਜੋਏ ਕਰੋ ਜ਼ਿੰਦਗੀ ਨੂੰ। ਇਹ ਨਾ ਸੋਚੋ ਆਹ ਨਹੀਂ ਖਾਣਾ, ਉਹ ਨਹੀਂ ਖਾਣਾ, ਇੱਥੇ ਨਹੀਂ ਜਾਣਾ, ਉੱਥੇ ਨਹੀਂ ਜਾਣਾ, ਇੱਥੇ ਨਹੀਂ ਲਾਣਾ, ਉੱਥੇ ਨਹੀਂ ਲਾਣਾ, ਇੱਥੋਂ ਬਚਾ ਲਈਏ, ਉੱਥੋਂ ਬਚਾ ਲਈਏ। ਮਤਲਬ ਇਹ ਨਾ ਸੋਚੋ ਕਦੇ ਵੀ। ਤੇ ਜੋ ਵੀ ਚੀਜ਼ ਮਿਲੇ ਨਾ, ਉਹਨੂੰ ਇੰਜੋਏ ਕਰੋ। ਜ਼ਿੰਦਗੀ ਇੰਜੋਏ ਹੈ, ਠੀਕ ਹੈ, ਤੇ ਵਧੀਆ ਹੈ, ਠੀਕ ਹੈ। ਔਰ ਆਪਣਾ ਸਟੇਟਸ ਇੱਦਾਂ ਦਾ ਬਣਾਓ ਕਿ ਦੁਨੀਆ ਤੁਹਾਨੂੰ ਯਾਦ ਕਰੇ, ਹੈ ਨਾ, ਮਰਨ ਤੋਂ ਬਾਅਦ ਵੀ ਔਰ ਜਿਉਂਦੇ ਜੀ ਵੀ। ਬਸ ਇਹੀ ਕਹਿਣਾ ਚਾਹੂੰਗਾ। ਬਾਕੀ ਫਿਰ ਅਸੀਂ ਕੌਫੀ ਪੀ ਲਈਏ, ਫਿਰ ਇਸ ਤੋਂ ਬਾਅਦ ਅਸੀਂ ਦੇਖਦੇ ਹਾਂ, ਨਾਸ਼ਤਾ ਵਗੈਰਾ ਮੰਗਾਵਾਂਗੇ। ਤਕਰੀਬਨ ਹਾਲੇ 6 ਵਜੇ ਹੈ, ਤਾਂ 8 ਜਾਂ 9 ਵਜੇ ਅਸੀਂ ਨਾਸ਼ਤਾ ਆਰਡਰ ਕਰਾਂਗੇ ਇਸੇ 'ਚ ਹੀ। ਔਰ ਤੁਹਾਨੂੰ ਉਹਦਾ ਵੀ ਰਿਵਿਊ ਦੇਵਾਂਗੇ ਕਿ ਕਿੱਦਾਂ ਦਾ ਨਾਸ਼ਤਾ ਹੈਗਾ ਇਹਨਾਂ ਦਾ, ਵਧੀਆ ਜਾਂ ਨਹੀਂ ਵਧੀਆ, ਅਗਰ ਵਧੀਆ ਆਰਡਰ ਕਰਨਾ ਚਾਹੀਦਾ ਜਾਂ ਨਹੀਂ ਕਰਨਾ ਚਾਹੀਦਾ, ਸਾਰਾ ਕੁਝ ਅਸੀਂ ਤੁਹਾਨੂੰ ਦੱਸਾਂਗੇ।
Please remember to take all your belongings with you.
ਜ਼ੋਰ ਦੀ ਪੜਦੇ ਨੇ। ਇਹਦੇ 'ਚ ਇੱਕ ਚੀਜ਼ ਹੋਰ ਵੀ ਹੈ, ਅਗਰ ਤੁਸੀਂ ਕਿਸੇ ਵੀ ਸਟੇਸ਼ਨ ਤੇ, ਹਨਾ, ਟ੍ਰੇਨ ਰੁਕਦੀ ਹੈ, ਉਤਰਦੇ ਹੋ, ਉਤਰਨ ਤੋਂ ਬਾਅਦ ਇਹਦੇ ਜਿਹੜੇ ਦਰਵਾਜ਼ੇ ਉਹ ਸਾਰੇ ਆਟੋਮੈਟਿਕ ਬੰਦ ਹੁੰਦੇ ਆ। ਲੇਕਿਨ ਦਰਵਾਜ਼ੇ ਬੰਦ ਹੋਣ ਤੋਂ ਪਹਿਲਾਂ ਇਹ ਇੱਕ ਵਾਰੀ ਬੀਪ ਕਰਦੀ ਹੈ, ਮਤਲਬ 10 ਸਕਿੰਟ ਦਾ ਬੀਪ ਚੱਲਦਾ ਹੈ, ਠੀਕ ਹੈ। ਉਸ ਤੋਂ ਬਾਅਦ
থেকে ওঠা সমস্ত যাত্রীদের স্বাগত
ਬੀਪ ਕਰਨ ਤੋਂ ਬਾਅਦ ਜਿਹੜੇ ਹੈਗੇ ਦਰਵਾਜ਼ੇ ਬੋਲਦੀ ਵੀ ਦਰਵਾਜ਼ੇ ਬੰਦ ਹੋ ਰਹੇ ਆ, ਤੁਸੀਂ ਚੜ੍ਹ ਜਾਓ ਜਿਹਨੇ ਚੜ੍ਹਨਾ, ਠੀਕ ਹੈ। ਤਾਂ ਉਸ ਤੋਂ ਬਾਅਦ ਮਤਲਬ ਦਿੱਕਤ ਨਹੀਂ ਹੈ ਕੋਈ, ਲੇਕਿਨ ਬੀਪ ਹੁੰਦੀ ਹੈ, ਉਹ ਬੀਪ ਦਾ ਤੁਹਾਨੂੰ ਧਿਆਨ ਰੱਖਣਾ ਪਊਗਾ। ਸਾਊਂਡ ਦਾ ਜਿਹੜਾ ਨੋਟੀਫਿਕੇਸ਼ਨ ਹੁੰਦਾ ਹੈ, ਉਹ ਇਹੀ ਹੁੰਦਾ ਕਿ ਤੁਹਾਡੀ ਟ੍ਰੇਨ ਜਿਹੜੀ ਹੈਗੀ ਦਰਵਾਜ਼ੇ ਬੰਦ ਹੋ ਰਹੇ ਆ, ਉਹ ਤੁਹਾਡੀ ਟ੍ਰੇਨ ਚੱਲਣ ਲਈ ਤਿਆਰ ਹੈ, ਠੀਕ ਹੈ ਜੀ।
वाली।
ਜੀ ਸਾਡਾ ਆ ਗਿਆ ਨਾਸ਼ਤਾ ਤੇ ਇੱਕ ਆ ਚਾਕਲੇਟ ਹੈ, ਠੀਕ ਹੈ, ਤੇ ਇਹ ਆ ਗਿਆ ਮੱਖਣ ਆ ਗਿਆ। ਆਹ ਪਤਾ ਨਹੀਂ ਕੀ ਹੈ, ਦੇਖਦੇ ਹਾਂ, ਰੁਕੋ। ਇਹ ਹੈਗੇ ਜੀ, ਆਏ ਹਾਏ, ਵਿਆਹ ਵਾਲੇ ਪਕੌੜੇ। ਤੇ ਇਹ ਹੈਗਾ ਜੀ, ਇੱਕ ਮਿੰਟ ਦੇਖਦੇ ਹਾਂ ਇਹਦੇ ਵਿੱਚ ਕੀ ਹੈ। ਇਹ ਫਿੰਗਰ ਚਿਪਸ ਹੈ ਜੀ, ਤੇ ਆਹ ਬ੍ਰੈਡ ਹੈ ਜੀ। ਹਾਂ, ਬ੍ਰੈਡ ਹੈ ਨਾ, ਹਾਂ, ਬ੍ਰੈਡ ਹੈ ਤੇ ਸੌਸ ਹੈ, ਆਹ ਕਾਰਡਮਮ ਚਾय ਹੈ। ਮਤਲਬ ਇਹ ਜਿਹੜਾ ਸਾਰਾ ਖਾਣਾ ਹੈ, ਜਿਹੜੀ ਤੁਸੀਂ ਟਿਕਟ ਬੁੱਕ ਕਰਦੇ ਹੋ ਵੰਦੇ ਭਾਰਤ ਐਕਸਪ੍ਰੈਸ ਵਿੱਚ, ਉਹਦੇ ਵਿੱਚ ਹੀ ਮਿਲਦਾ ਇਨਕਲੂਡ, ਠੀਕ ਹੈ ਜੀ। ਤੇ ਤੁਹਾਨੂੰ ਐਕਸਟਰਾ ਲੈਣ ਦੀ ਲੋੜ ਨਹੀਂ ਹੈ। ਅਗਰ ਤੁਸੀਂ ਟਿਕਟ ਦੂਸਰੀ ਲੈਂਦੇ ਹੋ, ਟੀਟੀ ਕੋਲ ਕਟਾਉਂਦੇ ਹੋ ਪਰਸਨਲੀ, ਉਹਦੇ ਵਿੱਚ ਪੇਡ ਹੁੰਦਾ, ਬਟ ਸਾਡੀ ਬੁੱਕ ਸੀਗੀ, ਇਸ ਕਰਕੇ ਸਾਨੂੰ ਫ੍ਰੀ ਹੈ, ਠੀਕ ਹੈ ਜੀ। ਤੇ ਖਾ ਕੇ ਫਿਰ ਟੇਸਟ ਕਰਕੇ ਦੱਸਾਂਗੇ ਤੁਹਾਨੂੰ ਕਿੱਦਾਂ ਦਾ, ਠੀਕ ਹੈ। ਸੋ ਆਹ ਸਾਰਾ ਦੇਖਣ ਤੋਂ ਬਾਅਦ ਇੱਕ ਚੀਜ਼ ਹੋਰ ਵੀ ਇਹਦੇ ਵਿੱਚ ਡੱਕਾ ਜਿਹਾ, ਇਹ ਤੁਹਾਨੂੰ ਦਿਖਾਵਾਂਗੇ ਕੀ ਕੰਮ ਆਉਂਦਾ। ਚਮਚਾ ਹੈ, ਠੀਕ ਹੈ, ਸੌਸ ਦਿੰਦੇ ਆ ਬ੍ਰੈਡ ਵਾਸਤੇ, ਇੱਕ ਜੈਮ ਦਿੰਦੇ ਆ, ਠੀਕ ਹੈ ਜੀ। ਉਸ ਤੋਂ ਬਾਅਦ ਸਭ ਤੋਂ ਵਧੀਆ ਚੀਜ਼ ਇਹਦੇ ਵਿੱਚ ਇਹ ਹੈ ਕਿ ਨਾਲ ਸੈਨੀਟਾਈਜ਼ਰ ਵੀ ਦਿੰਦੇ ਆ। ਦੇਖੋ, ਤੁਸੀਂ ਆਪਣਾ ਹੈਂਡ ਵਾਸ਼ ਇੱਥੇ ਹੀ ਕਰ ਸਕਦੇ ਹੋ, ਵਧੀਆ ਚੀਜ਼ ਹੈ। ਤੇ ਆਹ ਹੈਗੀ ਹੈ ਜੀ ਚਾਹ, ਇਹਨੂੰ ਟੇਸਟ ਕਰਕੇ ਦੇਖਾਂਗੇ ਕਿੱਦਾਂ ਦਾ ਟੇਸਟ ਹੈ। ਸੋ ਦੇਖਦੇ ਹਾਂ, ਸਟੇਸ਼ਨ ਤੇ ਰੁਕੀ ਹੋਈ ਹੈ ਟ੍ਰੇਨ ਤੇ ਆਪਾਂ ਨਾਸ਼ਤਾ ਕਰਦੇ ਹਾਂ ਤੇ 2 ਮਿੰਟ ਤੱਕ ਇਹ ਸਟੇਸ਼ਨ ਤੋਂ ਚੱਲ ਪੈਣੀ। ਬਾਰਿਸ਼ ਹੋ ਕੇ ਕਾਫੀ ਮੌਸਮ ਵਧੀਆ ਹੋਇਆ ਹੋਇਆ ਬਾਹਰ, ਬੱਦਲ ਹੈ ਕਾਫੀ। ਤੇ ਇਹ ਆਪਾਂ ਨੂੰ ਗਰਮ ਪਾਣੀ ਦੇ ਕੇ ਗਏ ਨੇ ਤੇ ਆਹ ਜਿਹੜੀ ਚਾਹ ਹੈ, ਇਹਦੇ ਵਿੱਚ ਪਾ ਕੇ ਆਪਾਂ ਚਾਹ ਬਣਾਵਾਂਗੇ, ਤੁਹਾਨੂੰ ਦਿਖਾਉਂਦੇ ਹਾਂ। ਠੀਕ ਹੈ। ਸੋ ਤੁਸੀਂ ਦੇਖ ਸਕਦੇ ਹੋ, ਇੱਕ ਵਾਰ ਦਿਖਾ ਸਾਰੀ ਪਾਣੀ ਸੀ।
ਜ਼ਿਆਦਾ ਕਰਤਾ।
ਮੈਨੂੰ ਪਤਾ ਹੀ ਨਹੀਂ, ਜ਼ਿਆਦਾ ਹੋ ਗਿਆ।
ਚੱਲ ਜੂਗਾ।
ਕਾਲੀ ਚਾਹ ਬਣ ਗਈ। ਤੇ ਹੁਣ ਇਹਨੂੰ ਪੀ ਕੇ ਦੇਖਾਂਗੇ ਕਿੱਦਾਂ ਬਣਦੀ ਆ। ਸੋ ਆਹ ਚਾਹ ਬਣ ਗਈ ਆ। ਅਸੀਂ ਥੋੜ੍ਹਾ ਜਿਹਾ ਸ਼ਾਇਦ ਜ਼ਿਆਦਾ ਪਾ ਲਿਆ, ਪਰ ਤੁਸੀਂ ਆਪਦੀ ਲੋੜ ਮੁਤਾਬਿਕ ਪਾ ਸਕਦੇ ਹੋ ਕਿੰਨਾ ਕੁ ਪਾਉਣਾ।
100 ml ਪਾਣੀ।
ਤੇ ਪਰ ਇਹ ਟੇਸਟ ਇਹਦਾ ਵਧੀਆ ਲੱਗ ਰਿਹਾ ਦੇਖਣ 'ਚ, ਫਰੈਗਨੈਂਸ ਅੱਛੀ ਆ ਰਹੀ ਹੈ। ਚਲੋ। ਪੋਲੋ ਦੇਖ ਬਣਾਇਆ ਨਾ, ਨਕਲੀ ਆ, ਟਾਈਮ ਪਾਸ ਜਿਹਾ ਬਣਾਇਆ। ਸੋ ਲਓ ਜੀ, ਟਾਈਮ ਹੋ ਗਿਆ ਤਕਰੀਬਨ 11:45 ਤੇ 11:50 ਤੇ ਸਾਡੀ ਟ੍ਰੇਨ ਪਟਨਾ ਸਾਹਿਬ ਅਸੀਂ ਉਤਰਾਂਗੇ। 5 ਮਿੰਟ ਰਹਿ ਗਏ ਆ। ਸੋ ਉਤਰਦੇ ਹਾਂ, ਉਤਰ ਕੇ ਤੇ ਫਿਰ ਕਹਿੰਦੇ ਵੰਦੇ ਭਾਰਤ ਐਕਸਪ੍ਰੈਸ ਨੂੰ ਬਾਏ ਬਾਏ। ਉਸ ਤੋਂ ਬਾਅਦ ਚੱਲਦੇ ਆ ਪਟਨਾ ਸਾਹਿਬ ਗੁਰਦੁਆਰਾ, ਜਿੱਥੇ ਇਸ਼ਨਾਨ ਕਰਕੇ ਆਪਾਂ ਗੁਰੂ ਸਾਹਿਬ ਦੇ ਦਰਸ਼ਨ ਕਰਾਂਗੇ ਤੇ ਫਿਰ ਅੱਗੇ ਵੱਲ ਦੀ ਜਿਹੜੀ ਟ੍ਰੇਨ ਆਪਣੀ ਦਿੱਲੀ ਵੱਲ ਦੀ ਸ਼ਾਮ ਨੂੰ 5 ਵਜੇ ਉੱਧਰ ਜਾਵਾਂਗੇ ਤੇ ਪਟਨਾ ਸਾਹਿਬ ਦਾ ਗੁਰਦੁਆਰਾ ਤੇ ਪਟਨਾ ਸਾਹਿਬ ਦਾ ਬਾਜ਼ਾਰ ਅਸੀਂ ਤੁਹਾਨੂੰ ਦਿਖਾਵਾਂਗੇ। ਬਣੇ ਰਹੋ।
ਉਹ ਲੋ ਜੀ, ਅਸੀਂ ਪਟਨਾ ਸਾਹਿਬ ਜੰਕਸ਼ਨ ਜਿਹੜਾ ਹੈਗਾ ਉਤਰ ਗਏ ਆ, ਸੌਰੀ, ਪਟਨਾ ਸਾਹਿਬ ਉਤਰ ਗਏ ਆ, ਪਟਨਾ ਜੰਕਸ਼ਨ ਅੱਗੇ ਆ। ਤੇ ਇੱਥੋਂ ਜਿਹੜਾ ਗੁਰਦੁਆਰਾ ਹੈਗਾ ਕਾਫੀ ਨੇੜੇ ਆ, 1.5-2 ਕਿਲੋਮੀਟਰ ਦਾ। ਤੇ ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਸਟੇਸ਼ਨ ਜਿਹੜਾ ਬਣਿਆ ਗੁਰਦੁਆਰੇ ਦੀ ਤਰ੍ਹਾਂ ਬਣਿਆ, ਬੜਾ ਸੋਹਣਾ ਬਣਿਆ ਹੋਇਆ। ਤੇ ਆ ਜੀ ਵੰਦੇ ਭਾਰਤ ਐਕਸਪ੍ਰੈਸ ਜਿਹੜੀ ਕਿ 2 ਮਿੰਟ ਤੱਕ ਚੱਲੇਗੀ ਹੁਣੇ ਬਸ। ਤੇ ਤੁਹਾਨੂੰ ਇੱਕ ਵਾਰੀ ਇਹਦਾ ਜਾਂਦੇ ਦਾ ਅਸੀਂ ਵਿਊ ਦਿਖਾ ਦਿੰਦੇ ਹਾਂ ਕਿੱਦਾਂ ਦੀ ਹੈ। ਠੀਕ ਹੈ ਜੀ, ਡਰਾਈਵਰ ਸਾਹਿਬ ਬੈਠੇ ਨੇ ਵਿੱਚ। ਤੇ ਬਾਕੀ ਐਂ ਵੀ ਮਜ਼ਾ ਆਇਆ ਇਹਦੇ ਵਿੱਚ ਟ੍ਰੇਨ 'ਚ ਬੈਠ ਕੇ। ਥੋੜ੍ਹੀ ਜਿਹੀ ਲੇਟ ਹੋ ਗਈ ਹੈ ਕਿਉਂਕਿ ਐਕਚੁਅਲੀ ਇਹ 11:50 ਤੇ ਪਹੁੰਚਣੀ ਸੀ, ਪਰ 12:30 ਹੋ ਗਏ। ਦਾ ਕਾਰਨ ਇਹ ਸੀਗਾ ਵੀ ਸਟੇਸ਼ਨ ਤੇ ਥੋੜ੍ਹੀ ਦੇਰ ਪਹਿਲਾਂ ਜਿਹੜੀ ਸੀਗੀ ਇਹ ਕੋਈ ਡੀਜ਼ਲ ਇੰਜਨ ਸੀਗਾ, ਉਹ ਪਟੜੀ ਤੋਂ ਉਤਰ ਗਿਆ ਸੀ, ਉਹਦੇ ਕਰਕੇ ਮਤਲਬ ਅਸੀਂ ਲੇਟ ਹੋ ਗਏ ਹਾਂ। ਹੁਣ ਇਹਨੂੰ ਕਹਿੰਦੇ ਆ ਬਾਏ ਬਾਏ, ਕਿਉਂਕਿ ਅਗਲੀ ਟ੍ਰੇਨ ਤਾਂ ਹਲੇ 5 ਵਜੇ ਬਹੁਤ ਟਾਈਮ ਹੈ। ਤੇ ਸਾਡਾ ਯਾਨੀ ਕਿ ਕੀ ਕਹਿੰਦੇ ਹੈਗੇ ਗੁਰਦੁਆਰਾ ਸਾਹਿਬ ਜਾਣ ਦਾ ਪਲਾਨ ਹੈ। ਆਹ ਦੇਖੋ, ਸੋ ਗੇਟ ਬੰਦ ਹੋ ਗਏ ਆ, ਸਾਇਰਨ ਵੱਜ ਚੁੱਕਿਆ, ਟ੍ਰੇਨ ਸਟਾਰਟ ਹੈ। ਹੁਣ ਗੇਟ ਬੰਦ ਹੋਣਗੇ ਤੇ ਤੁਹਾਨੂੰ ਜਾਂਦੀ ਦਿਖਾਉਂਦੇ ਆ। ਠੀਕ ਹੈ ਜੀ, ਤੇ ਇੱਕ ਵਾਰੀ ਇਹ ਵੀ ਦੇਖ ਲਓ ਤੁਸੀਂ। ਆਹ ਦੇਖੋ, ਇੱਦਾਂ ਗੇਟ ਬੰਦ ਹੋ ਜਾਂਦੇ ਆ ਤੇ ਆ ਜਾ ਰਹੀ ਆ। ਸੋ ਇੱਥੋਂ ਇਹ ਜਾ ਕੇ ਪਟਨਾ ਰਜਿੰਦਰ ਨਗਰ ਟਰਮੀਨਲ ਜਾਊਗੀ, ਉਸ ਤੋਂ ਬਾਅਦ ਪਟਨਾ ਜੰਕਸ਼ਨ ਤੇ ਇਹ ਟ੍ਰੇਨ ਰੁਕ ਜੂਗੀ ਜੀ। ਠੀਕ ਹੈ, ਉਸ ਤੋਂ ਬਾਅਦ ਇਹਦਾ ਲਾਸਟ ਸਟਾਪ ਹੈ ਪਟਨਾ ਜੰਕਸ਼ਨ ਦਾ। ਤੇ ਤੁਹਾਨੂੰ ਇੱਕ ਵਾਰੀ ਜਾਂਦੀ ਦਿਖਾ ਦਿੰਦੇ ਹਾਂ ਅਸੀਂ, ਤੁਸੀਂ ਦੇਖ ਸਕਦੇ ਹੋ। ਲੋ ਜੀ, ਅਸੀਂ ਸਰਕਾਰੀ ਗੱਡੀ ਲੈ ਲਈ ਹੈ ਪਟਨਾ ਦੀ, ਤੇ ਬੈਗ ਸਾਡੇ ਹੁਣ ਜਮ੍ਹਾਂ ਕਰਕੇ ਅਸੀਂ ਜਾਵਾਂਗੇ ਗੁਰਦੁਆਰਾ ਸਾਹਿਬ। ਪਹਿਲਾਂ ਇਤਿਹਾਸਿਕ ਗੁਰਦੁਆਰਾ ਸਾਹਿਬ ਜਾਵਾਂਗੇ, ਫਿਰ ਦੂਜੇ ਗੁਰਦੁਆਰਾ ਸਾਹਿਬ ਜਾਵਾਂਗੇ। ਸੋ ਤੁਹਾਨੂੰ ਇੱਕ ਵਾਰੀ ਪਟਨਾ ਦਾ ਨਜ਼ਾਰਾ ਵੀ ਦਿਖਾ ਦਿੰਦੇ ਹਾਂ। ਪਟਨਾ ਤੁਸੀਂ ਦੇਖ ਸਕਦੇ ਹੋ, ਠੀਕ ਹੈ ਜੀ। ਤੇ ਪਟਨਾ, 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 ਪਟਨਾ ਨੂੰ ਪਟਨਾ ਸਾਹਿਬ ਵੀ ਕਹਿ ਦਿੰਦੇ ਆ, ਪਟਨਾ ਵੀ ਕਹਿ ਦਿੰਦੇ ਆ, ਠੀਕ ਹੈ ਜੀ। ਤੇ ਬਾਕੀ ਵਧੀਆ ਏਰੀਆ, ਬਹੁਤ ਵਧੀਆ ਇਹ, ਤੇ ਤੁਸੀਂ ਦੇਖ ਸਕਦੇ ਹੋ। ਲੋ ਜੀ, ਹੁਣ ਅਸੀਂ ਪੁਲ ਚੜ੍ਹ ਗਏ ਹਾਂ ਤੇ ਅੱਗੇ ਤੁਹਾਨੂੰ ਲੈ ਕੇ ਚੱਲਦੇ ਹਾਂ ਫਿਰ। ਲੋ ਜੀ, ਅਸੀਂ ਪਹੁੰਚ ਗਏ ਹਾਂ ਗੁਰਦੁਆਰਾ ਸਾਹਿਬ, ਠੀਕ ਹੈ ਜੀ, ਤਖਤ ਸ਼੍ਰੀ ਹਰਿਮੰਦਰ ਸਾਹਿਬ ਜੀ ਪਟਨਾ ਸਾਹਿਬ। ਸਾਹਮਣੇ ਗੁਰਦੁਆਰਾ ਸਾਹਿਬ ਹੈ ਤੇ ਇਸ ਰੋਡ ਤੇ ਟ੍ਰੈਫਿਕ ਕਾਫੀ ਹੁੰਦਾ ਹੈਗਾ ਆ। ਤੇ ਹੁਣ ਚੱਲਦੇ ਹਾਂ ਅੰਦਰ ਗੁਰਦੁਆਰਾ ਸਾਹਿਬ, ਮੱਥਾ ਟੇਕਦੇ। ਸੋ ਲਓ ਜੀ, ਗੁਰੂ ਸਾਹਿਬ ਅਸੀਂ ਮੱਥਾ ਟੇਕ ਲਿਆ ਉੱਪਰ ਤੇ ਹੁਣ ਅਸੀਂ ਜਾ ਰਹੇ ਹਾਂ ਗੰਗਾ ਘਾਟ ਤੇ ਉਹਦੇ ਨਾਲ ਸੁਣਿਆ ਇੱਕ ਗੁਰਦੁਆਰਾ ਵੀ ਹੈ। ਅਗਰ ਟਾਈਮ ਹੋਇਆ ਸਾਡੇ ਕੋਲ ਤਾਂ ਅਸੀਂ ਉੱਧਰ ਵੀ ਜਾਵਾਂਗੇ, ਕਿਉਂਕਿ ਟ੍ਰੇਨ ਦਾ ਵੀ ਟਾਈਮ ਲਗਭਗ ਹੁੰਦਾ ਜਾ ਰਿਹਾ। ਤੇ ਅੱਗੇ ਤੁਹਾਨੂੰ ਉਹ ਵੀ ਦਿਖਾਉਂਦੇ ਹਾਂ। ਪਟਨਾ ਸਾਹਿਬ ਗੁਰਦੁਆਰਾ ਦੇ ਵਿੱਚ ਅੰਦਰ ਵੀਡੀਓਗ੍ਰਾਫੀ ਨਹੀਂ ਕਰਨ ਦਿੰਦੇ, ਉਹ ਆਪਾਂ ਨੂੰ ਵੀ ਪਤਾ ਹੈ। ਪਰ ਅਸੀਂ ਲੰਗਰ ਛਕਿਆ, ਵਧੀਆ ਇੱਥੇ ਸਿਸਟਮ ਹੈ, ਸਾਫ਼ ਸਫਾਈ ਬਹੁਤ ਵਧੀਆ ਲੱਗੀ ਸਾਨੂੰ ਤੇ ਵਧੀਆ ਹੈਗਾ ਆ, ਠੀਕ ਹੈ। ਤੁਸੀਂ ਵੀ ਇੱਥੇ ਜ਼ਰੂਰ ਮੱਥਾ ਟੇਕਣ ਆਓ ਕਦੇ ਨਾ ਕਦੇ। ਗੁਰੂ ਸਾਹਿਬ ਦਾ ਜਿਹੜਾ ਹੈਗਾ ਜਨਮ ਸਥਾਨ ਹੈ ਗੁਰੂ ਗੋਬਿੰਦ ਸਿੰਘ ਜੀ ਦਾ, ਠੀਕ ਹੈ ਜੀ। ਸੋ ਅੱਗੇ ਚੱਲਦੇ ਹਾਂ ਤੇ ਉੱਥੇ ਤੁਹਾਨੂੰ ਦਿਖਾਉਂਦੇ ਹਾਂ ਫਿਰ। ਅਸੀਂ ਕਰ ਰਹੇ ਹਾਂ ਵੇਟ ਟ੍ਰੇਨ ਦੀ ਤੇ ਮੱਥਾ ਟੇਕ ਆਏ ਹਾਂ, ਹੁਣ ਟ੍ਰੇਨ ਦੀ ਵੇਟ ਕਰ।